ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਹੋਰ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਹਰ ਬੈਠੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਸਾਂ ਵਿਦੇਸਾਂ 'ਚ ਬੈਠੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਤੇ ਕਰਮਜੀਤ ਹੁਣ ਲਾਉਣ ਲੱਗੇ ਆ ਰੋਟੀਆਂ। ਠੀਕ ਹੈ ਜੀ, ਆ ਜਾਓ ਤੁਸੀਂ ਛਕੋ। ਹੋਰ ਤੁਸੀਂ ਠੀਕ ਠਾਕ ਹੋ ਜੀ? ਤੇ ਹੁਣ ਬੱਚੇ ਆਂਹਦੇ ਵੀ ਸਾਨੂੰ ਪਿੰਡ 'ਚ ਲੈ ਕੇ ਜਾ, ਤੇ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਅੱਜ ਲੈ ਕੇ ਜਾਣਾ ਬਹੁਤ ਟਾਈਮ ਬਾਅਦ। ਅੱਜ ਇਹਨਾਂ ਨੇ ਕਿਹਾ, ਪਹਿਲਾਂ ਤਾਂ ਮੇਰੇ ਜਦੋਂ ਜਾਣਾ ਉਦੋਂ ਹੀ ਜਾ ਵੜਦੇ ਸੀ, ਪਰ ਹੁਣ ਨਹੀਂ ਜਾਂਦੇ। ਜਦੋਂ ਮੈਂ ਕਿਹਾ, ਉਹਨੇ ਆ ਕੇ ਕਿਹਾ ਤੇ ਡੈਡੀ ਅਸੀਂ ਜਾਣਾ ਜ਼ਰੂਰ, ਮੈਂ ਕਿਹਾ ਚਲੋ।
ਚੀਜੀ ਭਾਲਦੇ ਹੋਣੇ ਆ।
ਚੀਜੀ, ਚੀਜੀ, ਹਾਂ, ਚੀਜੀ ਭਾਲਦੇ ਆ, ਟਾਈਮ ਬੜਾ ਹੋ ਗਿਆ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਭੈਣ ਭਰਾ ਤੁਸੀਂ ਕਿਵੇਂ ਹੋ? ਠੀਕ ਹੋ ਸਾਰੇ ਜਣੇ? ਹੋਰ ਹੁਣ ਕਹਿੰਦੀ ਆ ਚੀਜੀ ਲੈ ਕੇ ਆਉਣੀ ਆ, ਦੁਕਾਨ ਤੇ ਜਾਣਾ। ਹਾਂਜੀ, ਖਾਣ ਨੂੰ ਕੁਛ। ਇੱਕ ਭੈਣ ਨੇ ਕਿਹਾ ਸੀ ਮੇਰਾ ਨਾਮ ਬੋਲ ਦਿਓ, ਪਰਮਜੀਤ ਕੌਰ ਭੈਣ ਆ ਜਲੰਧਰ ਤੋਂ। ਭੈਣ ਦੇ ਪੇਕੇ ਹੈਗੇ ਆ ਵੱਡੇ ਘਰ, ਸਾਡੇ ਜਮਾਂ ਹੀ ਨੇੜੇ ਆ। ਹਾਂਜੀ, ਸਾਡੇ ਤੋਂ ਤਾਂ ਬਸ ਕਿੰਨਾ ਕੁ ਹੋਊਗੀ ਵਾਟ? ਕਿੱਲਾ? ਕਿਲੋ ਕੁ, 1 ਕਿਲੋਮੀਟਰ ਦੀ ਵਾਟ ਆ ਜੀ ਸਾਡੇ ਤੋਂ, ਬਹੁਤ ਨੇੜੇ ਆ। ਹਾਂਜੀ। ਭੈਣੇ ਸਤਿ ਸ੍ਰੀ ਅਕਾਲ ਭੈਣ।
ਪਰਮਜੀਤ ਕੌਰ ਭੈਣ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਦੇ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਹੈ ਭੈਣੇ ਤੇਰਾ, ਜਿਹੜੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ। ਤਹਿ ਦਿਲੋਂ ਧੰਨਵਾਦ ਹੈ ਭੈਣ ਮੇਰੀ, ਬਹੁਤ ਬਹੁਤ ਸ਼ੁਕਰੀਆ। ਤੇ ਹੋਰ ਕੀ ਦੱਸਾਂ ਸੀ, ਦੱਸ। ਬਹੁਤ ਵੱਡੇ ਕਮਾਲ।
ਅੱਜ ਬਣਾਈ ਆ ਅਸੀਂ ਗੋਭੀ ਤੇ ਸਬਜ਼ੀ। ਆ ਜਾਓ ਸਾਰੇ ਜਾਣੇ, ਗੋਭੀ ਦੀ ਸਬਜ਼ੀ। ਹੁਣ ਲਾਉਣ ਲੱਗੀ ਆ ਰੋਟੀ। ਹਾਂਜੀ, ਆਟਾ ਗੁੰਨਿਆ ਪਿਆ, ਬਸ ਰੋਟੀ ਲੱਗ ਹੀ ਜਾਣਾ ਥੋੜੇ ਟਾਈਮ ਤੱਕ। ਹਜੇ ਵੈਸੇ ਥੋੜਾ ਜਿਹਾ ਦਿਨ ਖੜਾ ਸੀਗਾ, ਤਾਂ ਕਰਕੇ ਮੈਂ ਥੋੜਾ ਜਿਹਾ ਠਹਿਰ ਕੇ ਰੋਟੀ ਲੱਗਦੀ ਆ। ਦਾਲ ਸਬਜ਼ੀ ਬਣੀ ਪਈ ਆ ਜੀ, ਸਬਜ਼ੀ ਪਹਿਲਾਂ ਬਣਾ ਲਈ ਸੀ।
ਹੋਰ ਠੀਕ ਠਾਕ ਹੋ ਭੈਣ ਭਰਾਵੋ? ਹੁਣ ਮੈਂ ਬੱਚਿਆਂ ਨੂੰ ਲੈ ਕੇ ਚੱਲਿਆ ਥੋੜ੍ਹੀ ਜਿਹੀ ਵਾਟ।
ਨਾਲੇ ਉਧਰੋਂ ਆਉਂਦੇ ਹੋਏ ਦੁੱਧ ਲੈ ਆਇਓ, ਨਾਲੇ ਬਲੌਗ ਬਣਾ ਲਓ।
ਦੁੱਧ ਤਾਂ ਲੈ ਆਏ।
ਹਾਂ, ਨਾਲੇ ਵੀਡੀਓ।
ਲੈ ਵੀ ਬੱਚਿਓ, ਕੀ ਖਾਣਾ ਕੀ ਪੀਣਾ ਮੈਨੂੰ
ਉੱਥੇ ਜਾ ਕੇ ਪਤਾ ਲੱਗੂਗਾ ਤਾਂ।
ਹੈ?
ਉਹਦਾ ਉੱਥੇ ਜਾ ਕੇ ਦੇਖ ਲਾਂਗੇ।
ਕਿਉਂ ਨਹੀਂ ਵੀ, ਐਂ ਤਾਂ ਗੱਲ ਮਾੜੀ ਹੈ, ਤੁਸੀਂ ਦੱਸੋ ਤਾਂ ਸਹੀ।
ਨਹੀਂ, ਉੱਥੇ ਜਾ ਕੇ ਦੇਖ ਲਾਂਗੇ ਕੀ ਕੁਛ ਆ।
ਕਿਉਂ
ਤਾਂ ਹੀ ਤਾਂ ਫਿਰ ਲਵਾਂਗੇ।
ਨਹੀਂ ਨਹੀਂ, ਐਂ ਤਾਂ ਨਹੀਂ ਵੀ, ਤੇ ਦੱਸੋ ਤਾਂ ਸਹੀ ਵੀ ਕੀ ਖਾਣਾ ਕੀ ਨਹੀਂ।
ਨਹੀਂ, ਜਿਹੜਾ ਕੁਝ ਹੁੰਦਾ ਹੈ ਸੋਚ ਹੀ ਲਵਾਂਗੇ, ਭਲਾ ਜਿਹੜਾ ਅਸੀਂ ਦੱਸਤਾ ਉਹ ਨਾ ਹੋਵੇ ਦੁਕਾਨ ਤੇ।
ਜਿਹੜਾ ਕੁਛ ਕੀ ਹੈ, ਜਿਹੜੇ ਕੁਛ ਦਾ ਕੀ ਮਤਲਬ ਹੈਂ? ਜਿਹੜੇ ਕੁਛ ਮਤਲਬ ਦਾ ਕੀ ਆ, ਮੈਨੂੰ ਇਹ ਤਾਂ ਦੱਸੋ ਗੱਲਬਾਤ ਕੀ ਹੈ।
ਉੱਥੇ ਜਾ ਕੇ ਦੇਖ ਲਾਂਗੇ।
ਨਹੀਂ ਯਾਰ, ਐਂ ਤਾਂ ਨਾ ਕਰੋ।
ਗਰਾਊਂਡ।
ਹੈਂ,
ਗਰਾਊਂਡ ਦੇਖੀ। ਹਾਂ,
ਗਰਾਊਂਡ ਵਧੀਆ, ਗਰਾਊਂਡ ਵਧੀਆ, ਗਰਾਊਂਡ ਵਧੀਆ। ਸਤਿ ਸ੍ਰੀ ਅਕਾਲ ਬਾਈ। ਹਾਂ ਜੀ, ਅੱਛਾ ਜੀ, ਹਮ
ਬੋਲਦੇ ਕੁੜੀ ਸੀਗੀ ਉਹ ਕੁਛ ਨਹੀਂ ਹੋਣਾ
ਉਹ ਚਾਚਾ, ਚਾਚਾ ਆਂਦੀ ਉਹ ਵਿਚਾਰੀ ਉਹ ਚਾਚਾ ਜਾ, ਉਹਨੂੰ ਕੋ ਸਮਾਨ ਮੰਗਾਉਣਾ ਹੋਰ ਵੀ। ਉਹ ਲੰਘੇ ਆਪਾਂ ਬਾਹਲੀ ਵਾਰ।
ਆ ਖੁੱਲਾ ਹੋ ਗਿਆ।
ਹੈਂ,
ਆ ਖੁੱਲਾ ਹੋ ਗਿਆ।
ਅਸੀਂ ਪੈ ਗਏ ਜੀ ਇੰਟਰਲੋਕ ਵਾਲੀ ਗਲੀ, ਇੰਟਰਲੋਕ ਵਿੱਚ ਜਿਹੜੀ ਮੇਨ ਜਾਂਦੀ ਆ।
ਲੋਕ।
ਆਹ ਹੁਣ ਚੱਲੇ ਆ ਜੀ ਵਾਪਸ ਅਸੀਂ। ਮੈਂ ਬੱਚਿਆਂ ਨੂੰ ਚੀਜ਼ੀ ਦਵਾ ਕੇ।
ਜਿਹੜੀਆਂ ਕੁੜੀਆਂ ਦੀਆਂ ਬਾਲੀਆਂ ਬੋਲਦੇ ਨਹੀਂ ਦੋ ਤਿੰਨ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਹਨੇਰਾ ਬਹੁਤ ਹੋ ਗਿਆ ਪੁੱਤ ਆਪਾਂ ਨੂੰ, ਹਨਾ।
ਜਿਹੜੀਆਂ ਕੁੜੀਆਂ ਬਾਲੀਆਂ ਬੋਲਦੀਆਂ ਵਧੀਆ ਚੰਗੀ ਗੱਲ ਨਹੀਂ ਚੱਲ ਰਹੀ, ਉਹ ਕੁੜੀਆਂ ਬਹੁਤ ਬੋਲਦੀਆਂ।
ਮੈਂ ਨਾ ਮੇਰੀ ਗੱਲ ਸੁਣ, ਹੁਣ ਆਪਾਂ ਘਰ ਨੂੰ ਚੱਲ ਗਏ, ਆਪਾਂ ਨੂੰ ਸਮਾਨ ਗਿਆ ਮਿਲ। ਤੇਰਾ ਸਮਾਨ ਯਾਰ ਹਨੇਰਾ ਹੋ ਜਾਣਾ ਪੁੱਤ ਆਪਾਂ ਨੂੰ ਜਾਂਦਿਆਂ ਨੂੰ।
ਘਰ ਨੂੰ ਹੀ ਚੱਲਦੇ ਆ ਹੁਣ। ਮੇਰਾ ਸਮਾਨ ਤਾਂ ਨਹੀਂ ਮਿਲਿਆ ਤੇ ਆਹ ਤਾਂ ਮਿਲ ਗਿਆ।
ਇਹਦਾ ਸਮਾਨ ਵੀ ਲਿਜਾਣਾ ਮੈਂ, ਇਹਦਾ ਸਮਾਨ ਵੀ ਲਿਜਾਣਾ ਇਹਦਾ।
ਘੰਟੀ ਨੂੰ ਕਿਤੇ ਮਾਰਦਾ।
ਹੋਰ ਆ ਘੰਟੀ ਮਾਰਦੇ ਆ ਬਾਈ।
ਦੀਆਂ ਗਲੀਆਂ 'ਚ ਕੀ ਆ?
ਕੁੱਟੇ ਵੇਲਾ ਇੰਨਾ ਹਨੇਰਾ ਹੋ ਗਿਆ ਨਾ ਆਪਾਂ ਨੂੰ ਜਾਂਦਿਆਂ ਨੂੰ।
ਤੁਰਦੀ ਹੌਲੀ ਹੌਲੀ।
ਨਹੀਂ ਨਹੀਂ, ਆਪਾਂ ਹੌਲੀ ਹੌਲੀ ਤੁਰੇ ਜਾਂਦੇ ਆ, ਫਿਰ ਵੀ ਹੁਣ ਲਾਈਟਾਂ ਅੱਗੋਂ ਵੱਜਣਗੀਆਂ ਆਪਾਂ ਨੂੰ। ਹੁਣ ਦਵਾ ਦਾ ਭੱਜ ਚੱਲੀਏ ਨਾ। ਹੁਣ ਖੁਸ਼ ਹੋ?
ਹਾਂ।
ਬਾਗੋ ਬਾਗ, ਪੱਕੀ ਗੱਲ ਆ? ਵੇਖ ਲਓ ਹੁਣ ਬਾਗੋ ਬਾਗ ਹੈ। ਆ ਸਾਡਾ ਜੀ ਮੇਨ ਅੱਡਾ ਬੱਸ ਦਾ, ਬੱਸ ਵਾਲਾ ਮੰਨ ਲਓ।
ਗਰਾਊਂਡ ਦਿਖਾ, ਗਰਾਊਂਡ ਦਿਖਾ, ਟੈਂਕੀ ਦਿਖਾਈ, ਟੈਂਕੀ ਤੇ ਗਰਾਊਂਡ।
ਹੋਰ ਬਾਈ ਕਿੱਦਾਂ?
ਠੀਕ ਹੈ।
ਹੋਰ ਠੀਕ ਠਾਕ?
ਹਾਂ ਹਾਂ, ਵਧੀਆ।
ਓਕੇ ਜੀ। ਉਹ ਕਿੱਡਾ ਸਿਆਣਾ ਮੋਟਰਸਾਈਕਲ। ਤੂੰ ਮੈਨੂੰ ਮਗਰ ਬੈਠਾ ਦੱਸਦੇ ਨਹੀਂ ਵੀ ਪਿੱਛੋਂ ਕੁਛ ਆਉਂਦਾ, ਭਾਵੇਂ ਠਾਹ ਦੇ ਵਿੱਚ ਵੱਜੇ।
ਪਿੱਛੇ ਕੁਛ ਨਹੀਂ ਹੁੰਦਾ।
ਹੈਂ?
ਪਿੱਛੇ ਰਾਹ ਖਾਲੀ ਆ, ਕੁਛ ਨਹੀਂ ਹੁੰਦਾ।
ਅੱਛਾ, ਮਤਲਬ ਹਨੇਰਾ ਬਹੁਤ ਹੋ ਗਿਆ।
ਹਾਏ, ਕੁੱਤੇ ਬਹੁਤ ਆ।
ਹਾਏ ਓ ਬਹੁਤ ਹਨੇਰਾ, ਹਾਏ ਹਾਏ ਹਨੇਰਾ।
ਹਾਏ, ਬਹੁਤ ਲੱਗਦਾ।
ਹੁਣ ਨਹੀਂ ਬਈ ਆਇਆ ਕਰਨਾ ਹਨੇਰੇ।
ਹਾਂ।
ਹਨੇਰੇ ਪਤਾ ਕੀ ਗੱਲ ਆ, ਹੁਣ ਪਤਾ ਹੀ ਕੋਈ ਨਹੀਂ।
ਉਹ ਜਿਹੜੇ ਆਪਣੇ ਕੋਲ ਕੁੱਤਾ ਨਿਕਲਿਆ।
ਕੋਈ ਨਹੀਂ, ਉਹ ਤਾਂ ਫਿਰਦਾ ਹੀ ਆ ਪੁੱਤ।
ਓਏ।
ਮੈਂ ਹੁਣ ਪਹੁੰਚ ਗਿਆ ਵੀਰ ਜੀ ਘਰੇ। ਮੈਂ ਆ ਗਿਆ ਜੀ ਹੁਣ ਘਰੇ।
ਦੇਖ ਲਓ, ਇਹਨਾਂ ਦੇ ਗਿਆ ਗਿਆ ਤੇ ਰੋਟੀ ਵੀ ਲਾ ਲਈ, ਸਾਰਾ ਕੁਛ ਨਿਬੇੜ ਲਿਆ, ਰੋਟੀਆਂ ਪਕਾ ਕੇ ਰੱਖੀ ਬੈਠੀ ਆ। ਹੁਣ ਆ ਕੇ ਇਹ ਸਾਰੀਆਂ ਪੱਕੀਆਂ ਪਈਆਂ। ਲੇਟ ਹੋ ਗਏ ਤਾਂ ਬਹੁਤ ਹਨੇਰੇ ਆਏ।
ਅੱਜ ਹੈ ਜੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਬਾਬਾ ਜੀ ਦਾ, ਹਾਂ, ਅੱਜ ਸੀਗਾ ਜਨਮ ਦਿਨ ਬਾਬਾ ਦੀਪ ਸਿੰਘ ਜੀ ਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਹੋਣ, ਲੱਖ ਲੱਖ ਵਧਾਈਆਂ ਸਾਰੀਆਂ ਸੰਗਤਾਂ ਨੂੰ। ਧੰਨਵਾਦ ਜੀ। ਇੱਥੇ ਹੀ ਅਸੀਂ ਐਂਡ ਕਰਦੇ ਹਾਂ ਬਲੌਗ ਦਾ। ਕੱਲ ਨੂੰ ਨਵੇਂ ਬਲੌਗ ਨਾਲ ਮਿਲਾਂਗੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ।